ਅੱਜ ਵੈਸ਼ਨਵੀ ਸੰਸਥਾ ਵੱਲੋਂ ਗਰੀਬ ਪਰਿਵਾਰਾਂ ਦੀ ਸਹਾਇਤਾ ਕੀਤੀ ਗਈ, ਜਿਸ ਵਿੱਚ ਕਿ ਇੱਕ ਗਰੀਬ ਪਰਿਵਾਰ ਸੀ ਜਿਸ ਦੇ ਤਿੰਨ ਜਣੇ ਹੈਂਡੀਕੈਪ ਸਨ, ਉਹਨਾਂ ਨੂੰ ਰਾਸ਼ਨ ਦਿੱਤਾ ਗਿਆ ਅਤੇ ਉਹਨਾਂ ਨੂੰ ਦਵਾਈਆਂ ਦਾ ਵੀ ਭਰੋਸਾ ਦਿੱਤਾ ਗਿਆ। ਅਤੇ ਜੇਕਰ ਗੱਲ ਕੀਤੀ ਜਾਵੇ, ਵੈਸ਼ਨਵੀ ਸੰਸਥਾ ਵੱਲੋਂ ਪਿੰਡ ਸੀਵੀਆਂ ਵਿਖੇ ਜਾ ਕੇ ਵੀ 20 ਤੋਂ 25 ਪਰਿਵਾਰਾਂ ਦੀ ਸਹਾਇਤਾ ਕੀਤੀ ਗਈ, ਉਹਨਾਂ ਨੂੰ ਰਾਸ਼ਨ ਦਿੱਤਾ ਗਿਆ ਅਤੇ ਉਹਨਾਂ ਨੂੰ ਪੈਸੇ ਦੇ ਕੇ ਵੀ ਉਹਨਾਂ ਦੀ ਸਹਾਇਤਾ ਕੀਤੀ ਗਈ। ਅਤੇ ਸੰਸਥਾ ਦੀ ਮੁਖੀ ਸਰਿਤਾ ਮੈਡਮ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਵੀ ਹੋ ਸਕੇ ਸਾਡੇ ਵੱਲੋਂ ਇਹਨਾਂ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇਗੀ ਅਤੇ ਇਹ ਨਹੀਂ ਕਿ ਅੱਜ ਸਹਾਇਤਾ ਕਰਕੇ ਇਹ ਇੱਥੇ ਰੁਕ ਜਾਵੇਗੀ, ਅਗਲੀ ਵਾਰ ਅਸੀਂ ਦਵਾਈਆਂ ਦਾ ਲੰਗਰ ਲਗਾਵਾਂਗੇ ਅਤੇ ਇਹਨਾਂ ਪਰਿਵਾਰਾਂ ਨੂੰ ਜੋ ਕਿ ਲੋੜਵੰਦ ਹਨ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਉਹਨਾਂ ਨੂੰ ਦਵਾਈ ਵੀ ਦਿੱਤੀ ਜਾਵੇਗੀ। ਅਤੇ ਜੇਕਰ ਸਾਡੇ ਨਾਲ ਕੋਈ ਫੋਨ 'ਤੇ ਕੰਟੈਕਟ ਕਰਦਾ ਕੋਈ ਲੋੜਵੰਦ ਹੈ ਤਾਂ ਉਸ ਦੀ ਵੀ ਸਹਾਇਤਾ ਕੀਤੀ ਜਾਵੇਗੀ। ਅੱਜ ਸੰਸਥਾ ਵੱਲੋਂ 100 ਤੋਂ 150 ਦੇ ਕਰੀਬ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਅਤੇ ਜੋ ਬਿਮਾਰ ਸਨ ਉਹਨਾਂ ਨੂੰ ਰਾਸ਼ਨ ਵੰਡਿਆ ਗਿਆ ਤਾਂ ਉਹਨਾਂ ਨੂੰ ਦਵਾਈਆਂ ਦਾ, ਬੂਟਿਆਂ ਦਾ ਵੀ ਭਰੋਸਾ ਦਿੱਤਾ ਗਿਆ ਅਤੇ ਉਹਨਾਂ ਨੂੰ ਇਲਾਜ ਦਾ ਵੀ ਭਰੋਸਾ ਦਿੱਤਾ ਗਿਆ। ਸੰਸਥਾ ਦੇ ਮੁਖੀ ਸਰਿਤਾ ਮੈਡਮ ਨੇ ਕਿਹਾ ਕਿ ਜੋ ਵੀ ਆਪਣਾ ਇਲਾਜ ਕਰਵਾਉਣ ਦੇ ਵਿੱਚ ਅਸਮਰੱਥ ਹਨ, ਉਹਨਾਂ ਦਾ ਸੰਸਥਾ ਵੱਲੋਂ ਇਲਾਜ ਕਰਵਾਇਆ ਜਾਵੇਗਾ। ਇਸ ਮੌਕੇ ਮਹਿਲਾ ਵਿੰਗ ਸ਼ਿਵ ਸੈਨਾ ਭਾਰਤ ਦੀ ਪੰਜਾਬ ਪ੍ਰਧਾਨ ਬਲਵਿੰਦਰ ਕੌਰ ਮਾਨ ਜੀ ਵੀ ਵਿਸ਼ੇਸ਼ ਤੌਰ 'ਤੇ ਪਹੁੰਚੇ ਅਤੇ ਉਹਨਾਂ ਨੇ ਵੀ ਸੰਸਥਾ ਦੀ ਸਰਾਹਨਾ ਕੀਤੀ ਕਿ ਸੰਸਥਾ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ ਅਤੇ ਸ਼ਿਵ ਸੈਨਾ ਭਾਰਤ ਵੱਲੋਂ ਇਹਨਾਂ ਦਾ ਹਮੇਸ਼ਾ ਹੀ ਸਹਿਯੋਗ ਕੀਤਾ ਜਾਵੇਗਾ।
ਕੀ ਨਾਮ ਵੀਰੇ ਆਪਣਾ?
ਦਵਿੰਦਰ ਹੈ ਵੀਰੇ।
ਦਵਿੰਦਰ ਜੀ, ਅੱਜ ਤੁਹਾਨੂੰ ਸੰਸਥਾ ਵੱਲੋਂ ਰਾਸ਼ਨ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਧੰਨਵਾਦ ਆ ਵੀਰੇ, ਜੇ ਰਾਸ਼ਨ ਦੇ ਕੇ ਗਏ ਨੇ, ਮਦਦ ਹੋਈ ਆ ਤਾਂ। ਬਾਕੀ ਵੀਰੇ ਇਹੀ ਉਮੀਦ ਕਰਦੇ ਆ ਵੀਰੇ, ਕੋਈ ਕਿਰਾਏ ਦਾ ਹੱਲ ਹੋ ਜੇ ਸਾਡਾ। ਸਭ ਤੋਂ ਵੱਡਾ ਜਿਹੜਾ ਕੰਮ ਅੜਿਆ ਹੁੰਦਾ ਸਾਡਾ, ਤੁਹਾਨੂੰ ਪਤਾ ਘਰ ਦੇ ਵਿੱਚ ਕਮਾਉਣ ਵਾਲਾ ਤਾਂ ਕੋਈ ਹੈ ਨਹੀਂ ਗਾ। ਤਿੰਨ ਜਾਣੇ ਆ, ਤਿੰਨੇ ਹੈਂਡੀਕੈਪਟ ਆ ਵੀਰੇ, ਉਹ ਤੁਹਾਨੂੰ ਪਤਾ ਹੀ ਆ ਹੁਣ। ਕਿਰਾਏ 'ਤੇ ਰਹਿੰਦੇ ਆਗੇ, ਕਿਰਾਏ ਦਾ ਸਭ ਤੋਂ ਵੱਡਾ ਤੁਹਾਨੂੰ ਪਤਾ ਔਖਾ ਹੁੰਦਾ ਸਾਨੂੰ। ਇਹੀ ਉਮੀਦ ਕਰਦੇ ਹਾਂ ਵੀਰੇ ਵੀ ਜਿਹੜਾ ਵੀ ਕੋਈ ਵੀਰ ਭੈਣ ਦੇਖਦਾ ਹੈਗਾ, ਇਹੀ ਸਾਡੀ ਮਦਦ ਕਰੀ ਜਾਵੇ।
ਕੀ ਨਾਮ ਆਪ ਜੀ ਦਾ?
ਮੇਰਾ ਨਾਮ ਪੱਪੂ ਸਿੰਘ ਹੈ ਜੀ।
ਸਰ, ਅੱਜ ਸਾਨੂੰ ਰਾਸ਼ਨ ਦੇ ਕੇ ਗਏ ਨੇਗੇ ਇਹ, ਤੁਹਾਡੀ ਹੈਲਪ ਕਰਕੇ ਗਏ ਨੇ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ। ਦੇਖੋ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜੇ ਸਾਡੇ ਗਰੀਬ ਬੰਦਿਆਂ ਦੀ ਮਦਦ ਕੀਤੀ ਇਹਨਾਂ ਨੇ, ਰਾਸ਼ਨ ਪਹੁੰਚਾਇਆ। ਠੀਕ ਹੈ ਜੀ, ਅਸੀਂ ਸਾਰੇ ਜਾਣੀ ਕਿ ਦਿਹਾੜੀਦਾਰ ਹਾਂ ਜੀ, ਬੱਚੇ ਵੀ ਦਿਹਾੜੀ ਕਰਦੇ ਨੇ, ਮੈਂ ਵੀ ਦਿਹਾੜੀ ਕਰਦਾ ਸੀਗਾ ਅਤੇ ਮੇਰਾ ਅੱਜ 2022 ਦੇ ਵਿੱਚ 2000 ਨਾ 2022 ਦੇ ਵਿੱਚ ਛੇਵੇਂ ਮਹੀਨੇ 'ਚ ਐਕਸੀਡੈਂਟ ਹੋ ਗਿਆ ਸੀ ਜੀ।
ਠੀਕ ਹੈ ਜੀ। ਅੱਛਾ।
ਹਾਂਜੀ, ਉਹ ਤੋਂ ਬਾਅਦ ਤੁਹਾਡੇ ਸਾਹਮਣੇ ਹੀ ਮੈਂ ਕਿਹੋ ਜਿਹੀ ਕੰਡੀਸ਼ਨ ਵਿੱਚ ਹੈ।
ਤੇ ਪਹਿਲਾਂ ਵੀ ਤੁਹਾਡੇ ਕੋਲ ਹੈਲਪ ਕਰਨ ਲਈ ਆਇਆ ਕੋਈ ਸੰਸਥਾ ਕੋਈ ਵਗੈਰਾ?
ਹਾਂਜੀ। ਨਾ ਜੀ ਨਾ, ਕੋਈ ਨਹੀਂ ਪਹੁੰਚਿਆ ਜੀ, ਕੋਈ ਵੀ।
ਅੱਛਾ, ਤੇ ਸਰਕਾਰ ਦੁਆਰਾ ਤੁਹਾਡੀ ਗੱਲਬਾਤ ਕੀਤੀ ਆਪਣੇ 'ਚ?
ਨਾ ਜੀ ਨਾ, ਕੋਈ ਵੀ ਨਹੀਂ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗਗਨਦੀਪ ਸਿੰਘ।
ਅੱਜ ਸਮਾਜ ਸੇਵੀ ਸੰਸਥਾ ਵੱਲੋਂ ਰਾਸ਼ਨ ਵੰਡਿਆ ਗਿਆ ਉਹ ਤੁਹਾਡੇ ਪਿੰਡ ਵਿੱਚ, ਕਿੰਨਿਆਂ ਨੂੰ ਵੰਡਿਆ ਗਿਆ ਤੇ ਕੀ ਕਹਿਣਾ ਚਾਹੋਗੇ?
20 ਜਣਿਆਂ ਨੂੰ ਵੰਡਿਆ ਗਿਆ ਸਰ। ਸਮਾਜ ਸੇਵੀ ਸੰਸਥਾ ਬਹੁਤ ਵਧੀਆ ਜੀ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ 20 ਜਣਿਆਂ ਨੂੰ ਰਾਸ਼ਨ ਵੰਡਿਆ ਗਿਆ ਸਾਡੇ ਪਿੰਡ ਵਿੱਚ ਜੀ। ਤੇ ਅੱਗੇ
ਜਿਹੜੇ ਘਰਾਂ 'ਚ ਵੰਡਿਆ ਜਾ ਰਿਹਾ, ਕਿੰਨੀ ਕੀ ਕੰਡੀਸ਼ਨ ਡਾਊਨ ਆ ਕਿ ਕਿਵੇਂ ਹਾਲਾਤ ਨੇ ਇਹਨਾਂ ਦੇ?
ਬਹੁਤ ਗਰੀਬ ਪਰਿਵਾਰ ਨੇ ਜੀ ਤੇ ਹਾਲਾਤ ਵੀ ਬਹੁਤ ਵਧੀਆ ਨਹੀਂ ਹੈਗੇ ਜੀ ਉਹਨਾਂ ਦੇ ਘਰਾਂ ਦੇ।
ਜੀ।
ਹਾਂ ਜੀ, ਤੇ ਕਈ ਵਿਧਵਾ ਨੇ ਵਿਚਾਰੀਆਂ ਜੀ।
ਜੀ।
ਹਾਂ ਜੀ, ਤੇ ਕਈ ਲੋੜਵੰਦ ਨੇ ਜੀ ਵਿਚਾਰਿਆਂ ਨੂੰ, ਕਿੰਨਾਂ ਨੂੰ ਰਾਸ਼ਨ ਲੈਣ ਦੇ ਯੋਗ ਨੇ ਜੀ, ਉਹਨਾਂ ਨੂੰ ਦਿੱਤਾ ਜਾ ਰਿਹਾ ਜੀ। ਹਾਂ ਜੀ।
ਕੀ ਨਾਮ ਹੈ ਜੀ ਆਪਣਾ?
समतोलिया जी।
ਅੱਜ ਸੰਸਥਾ ਵੱਲੋਂ ਤੁਹਾਡੀ ਹੈਲਪ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਆਪਾਂ तो समझ अनपढ़ है जी, की कहा।
ਪਹਿਲਾਂ ਵੀ ਤੁਹਾਡੇ ਇੱਦਾਂ ਹੈਲਪ ਕਰਨ ਕੋਈ ਆਇਆ ਹੈਗਾ ਅੱਜ ਤੋਂ?
ना जी, कोई नहीं आया जी।
ਕਰੋਨਾ ਕਾਲ ਦੇ ਵਿੱਚ ਕਿੱਦਾਂ ਕੱਟਿਆ ਤੁਸੀਂ ਨੇ ਫਿਰ?
कोरोना में तो मैं तो बीमार हुआ हूँ, बीमार होकर हटिया जी 2 महीना, कोई कमाने वाला नहीं, पांच कुड़ियाँ कुड़ियाँ नहीं जी।
आज आपको राशन दिया गया संस्था की तरफ से, क्या कहना चाहेंगे इनके बारे में?
हमरा समझा दो दीदी, मैंने नहीं पता।
ਹਰਸ਼ੀ।
ਹਰਸ਼, ਤੇਰੇ ਪੈਰ ਤੇ ਕੀ ਲੱਗਿਆਗਾ?
ਮੇਰੇ ਜੀ ਜ਼ਹਿਰੀਲੀ ਚੀਜ਼ ਲੜ ਗਈ ਸੀ ਕੋਈ, ਮੈਂ ਗੱਡੀ 'ਤੇ ਗਿਆ ਸੀ ਰਾਜਸਥਾਨ 'ਚ ਜੀ।
ਕਿੰਨੇ ਚਿਰ ਤੋਂ?
ਮੈਨੂੰ ਸਾਲ ਹੋ ਗਿਆ ਜੀ।
ਫਿਰ ਇਹਦਾ ਇਲਾਜ ਨਹੀਂ ਕਰਾਇਆ?
ਹਾਂ, ਚੱਲ ਰਿਹਾ ਸੀ ਇਲਾਜ ਜੀ ਬਡਰੁੱਖਾਂ ਤੋਂ। ਉਹ ਬਾਬੇ ਨੇ ਚੀਰਾ ਲਾਤਾ ਸੀਗਾ ਜੀ ਛਾਲੇ 'ਤੇ, ਉਹ ਪੱਕ ਗਿਆ ਜੀ, ਗਲ ਗਿਆ ਸੀਗਾ ਜੀ ਪੈਰ। ਦੋ ਵਾਰ ਕੀੜੇ ਵੀ ਪਏ ਆ, ਉੱਥੇ ਹਸਪਤਾਲ 'ਚ ਕੱਢੇ ਆ ਜੀ ਕੀੜੇ।
ਅੱਜ ਮੈਡਮ ਆਏ ਨੇ ਤੇਰੀ ਹੈਲਪ ਕਰਨ ਵਾਸਤੇ, ਕੀ ਕਹਿਣਾ ਚਾਹੇਗਾ ਇਹਨਾਂ ਬਾਰੇ?
ਉਹਨਾਂ ਬਾਰੇ ਮੈਨੂੰ ਸੌਦਾ ਦਿੱਤਾ ਜੀ, ਵਧੀਆ ਠੀਕ ਹੈ ਜੀ, ਕਰਨਗੇ ਜੀ।
ਇਲਾਜ ਕਰ
ਘਰ 'ਚ ਪਰਿਵਾਰ ਘਰ 'ਚ ਕੌਣ ਕੌਣ ਤੁਹਾਡੇ?
ਇਹ ਮੇਰੀ ਮੰਮੀ ਭਾਈ ਹੈ।
ਅੱਛਾ।
ਹਾਂਜੀ।
ਤੇਰਾ ਇਲਾਜ ਕਰਨ ਦਾ ਭਰੋਸਾ ਦਿੱਤਾ ਮੈਡਮ ਨੇ?
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਸਰਿਤਾ।
ਮੈਡਮ, ਅੱਜ ਤੁਹਾਡੇ ਵੱਲੋਂ ਰਾਸ਼ਨ ਵੰਡਿਆ ਗਿਆ ਹੈ ਗਰੀਬ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ, ਕੀ ਕਹਿਣਾ ਚਾਹੋਗੇ?
ਅੱਜ ਮੈਂ ਚਾਹੁੰਦੀ ਹਾਂ ਮਾਤਾ ਰਾਣੀ ਦੀ ਕਿਰਪਾ ਨਾਲ ਬਸ ਅਸੀਂ ਜਿਹੜੀ ਸੇਵਾ ਜਾਰੀ ਕੀਤੀ ਉਹ ਚੱਲਦੀ ਰਹੇ। ਜਿੰਨੀ ਦੇਰ ਤੱਕ ਸਾਡੇ ਸਾਹ ਰਹਿਣਗੇ, ਅਸੀਂ ਇਹ ਸੇਵਾ ਚਲਾਉਂਦੇ ਰਵਾਂਗੇ। ਅੱਗੇ ਵੀ ਇਹ ਨੈਕਸਟ ਟਾਈਮ ਸਾਡਾ ਇਹ ਹੈ ਕਿ ਅਸੀਂ ਦਵਾਈਆਂ ਦਾ ਕੈਂਪ ਲਗਾਈਏ ਅਸੀਂ ਨੈਕਸਟ ਟਾਈਮ।
ਕਿੰਨੇ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਜੀ?
ਅੱਜ ਅਸੀਂ 100 ਪਰਿਵਾਰਾਂ ਨੂੰ ਰਾਸ਼ਨ ਵੰਡ ਚੁੱਕੇ ਹਾਂ।
ਹੋਰ ਵੀ ਅੱਗੇ ਚਾਲੂ ਰਹੂਗਾ?
ਚਾਲੂ ਰਹੇਗਾ।
ਮੈਮ, ਜਿਸ ਤਰ੍ਹਾਂ ਇੱਕ ਵਾਰ ਰਾਸ਼ਨ ਦੇਣ ਤੋਂ ਬਾਅਦ ਦੁਬਾਰੇ ਸਮਾਜ ਸੇਵੀ ਸੰਸਥਾ ਕੋਈ ਵੀ ਉੱਥੇ ਦੁਬਾਰਾ ਜਾਂਦੀ ਨਹੀਂ, ਦੁਬਾਰੇ ਦੁਬਾਰੇ ਉੱਥੇ ਉਹਨਾਂ ਪਰਿਵਾਰਾਂ ਦੀ ਹੈਲਪ ਕੀਤੀ ਜਾਊਗੀ?
ਹਾਂਜੀ, ਬਟ ਅਸੀਂ ਮਤਲਬ ਜੇ ਕਿਸੇ ਨੂੰ ਕੱਪੜਾ ਚਾਹੀਦਾ, ਰਾਸ਼ਨ ਚਾਹੀਦਾ, ਦਵਾਈਆਂ ਚਾਹੀਦਾ, ਅਸੀਂ ਅਲੱਗ-ਅਲੱਗ ਕਿਸਮ ਦੀ ਹੈਲਪ ਕਰ ਰਹੇ ਹਾਂ, ਠੀਕ ਹੈ ਨਾ। ਜਿਹਨੂੰ ਜੋ ਚੀਜ਼ ਦੀ ਲੋੜ ਹੈ, ਅਸੀਂ ਉਹ ਚੀਜ਼ ਦੀ ਸਰਵੇ ਕਰਕੇ, ਸਾਡੇ ਵਰਕਰਸ ਨੇ ਦੋ, ਉਹ ਜਾਂਦੇ ਨੇ, ਸਰਵੇ ਕਰਦੇ ਨੇ, ਫਿਰ ਅਸੀਂ ਜਾ ਕੇ ਜਿਨ੍ਹਾਂ ਨੂੰ ਜੋ ਚੀਜ਼ ਦੀ ਲੋੜ ਹੁੰਦੀ ਹੈ, ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ।
ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ?
ਸਾਨੂੰ ਹੋ ਗਏ ਕਾਫੀ ਟਾਈਮ ਹੋ ਗਿਆ ਸਾਨੂੰ। ਅਸੀਂ ਜੋ ਜਿਹੜੀ ਇਹ ਚੀਜ਼ ਸਟਾਰਟ ਕੀਤੀ ਹੈ, ਸਾਨੂੰ 2 ਕੁ ਸਾਲ ਹੋ ਗਏ। ਅਸੀਂ 2 ਸਾਲ ਤੋਂ ਇਹ ਰੈਗੂਲਰ ਕਰ ਰਹੇ ਹਾਂ।
ਸਰਦੀਆਂ ਵਿੱਚ ਵੀ ਤੁਸੀਂ ਸੇਵਾ ਕਰਦੇ ਹੋ, ਕੀ ਕੀ ਕਿੰਨੇ ਕੱਪੜਿਆਂ ਦੀ ਸੇਵਾ ਕੀਤੀ?
ਹਾਂਜੀ। ਅਸੀਂ ਬਹੁਤ 4000 ਰੁਪਇਆ ਕੱਪੜਾ ਵੰਡ ਚੁੱਕੇ ਹਾਂ ਅਸੀਂ।
ਸਰਦੀਆਂ।
ਹਾਂਜੀ।
ਤੇ ਸੰਗਰੂਰ ਜ਼ਿਲ੍ਹੇ ਦੇ ਕਿੰਨੇ ਕਿੰਨੇ ਪਿੰਡਾਂ 'ਚ ਆਏ ਤੁਸੀਂ, ਕਿਹੜੇ ਕਿਹੜੇ ਪਿੰਡ ਜਾ ਕੇ ਆਏ?
ਅਸੀਂ ਕਾਫੀ ਸੀਬੀਆ ਹੋ ਗਿਆ, ਸੁਨਾਮ ਹੋ ਗਿਆ ਅਤੇ ਕਲਾਰਾ ਹੋ ਗਿਆ, ਤੁੰਗਾ ਹੋ ਗਿਆ, ਅਸੀਂ ਕਾਫੀ ਪਿੰਡ ਜਾ ਚੁੱਕੇ ਹਾਂ।
ਪਿੰਡਾਂ 'ਚ ਜਾ ਕੇ ਤੁਹਾਨੂੰ ਕਿੱਦਾਂ ਰਿਸਪੌਂਸ ਮਿਲਿਆ, ਲੋਕ ਕਿੱਦਾਂ ਦੇ ਮਿਲਦੇ ਨੇ ਜੀ?
ਅਸੀਂ ਦੇਖਿਆ ਉੱਥੇ ਬਿਨਾਂ ਮਾਂ ਤੋਂ ਮਤਲਬ ਬੱਚੇ ਬੈਠੇ ਨੇ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈ, ਬਹੁਤ ਵਿਚਾਰੇ ਪਰੇਸ਼ਾਨ ਬੈਠੇ ਨੇ, ਜਿਨ੍ਹਾਂ ਕੋਲ ਖਾਣ ਲਈ ਨਹੀਂ ਹੈ, ਕੱਪੜੇ ਨਹੀਂ ਹੈ। ਇੱਕ ਪਰਿਵਾਰ 'ਚ ਪੰਜ ਪੰਜ ਭੈਣ ਭਰਾ ਬੈਠੇ ਨੇ ਜਿਨ੍ਹਾਂ ਦਾ ਕਮਾਉਣ ਵਾਲਾ ਕੋਈ ਹੈ ਹੀ ਨਹੀਂ। ਇੱਕ ਜਗ੍ਹਾ ਅਸੀਂ ਜਾ ਕੇ ਆਏ ਜਿੱਥੇ ਬਲਾਈਂਡ ਨੇ, ਤਿੰਨੋਂ ਹੀ ਬਲਾਈਂਡ ਨੇ, ਜਿਨ੍ਹਾਂ ਕੋਲ ਕਿਰਾਇਆ ਵੀ ਭਰਨ ਲਈ ਪੈਸੇ ਨਹੀਂ ਹੈਗੇ।
ਮੈਮ, ਅੱਜ ਉਰੇ ਕਿਲ੍ਹਾ ਮਾਰਕੀਟ ਵਿੱਚ ਵੀ ਤੁਸੀਂ ਇੱਕ ਬੱਚੇ ਨੂੰ ਮਿਲੇ ਹੋਗੇ ਜਿਸ ਦਾ ਕਿ ਪੈਰ ਗਲਿਆ ਪਿਆ ਗਾ।
ਹਾਂਜੀ, ਅਸੀਂ ਉਹਦੀ ਵੀ ਹੈਲਪ ਕਰਾਂਗੇ। ਅਸੀਂ ਜੋ ਵੀ ਉਹਨੂੰ ਸਾਡੀ ਹੈਲਪ ਚਾਹੀਦੀ ਹੈ, ਅਸੀਂ ਹੈਲਪ ਕਰਾਂਗੇ। ਜੇ ਉਹਨੇ ਐਡਮਿਟ ਹੋਣਾ, ਜੋ ਵੀ ਸਾਨੂੰ ਡਾਕਟਰਸ ਦੱਸਣਗੇ, ਅਸੀਂ ਉਹਦਾ ਟ੍ਰੀਟਮੈਂਟ ਕਰਾਂਗੇ, ਪੂਰੀ ਅਸੀਂ ਉਹਦੀ ਹੈਲਪ ਕਰਾਂਗੇ।
ਆਪਣਾ ਨਾਮ ਮੇਜਰ ਸਿੰਘ ਹੈ ਜੀ।
ਮੇਜਰ ਸਿੰਘ ਜੀ, ਅੱਜ ਸੰਸਥਾ ਵੱਲੋਂ ਸੀਵੀਆ ਪਿੰਡ ਵਿੱਚ ਆ ਕੇ ਜੋ ਇਹ ਸੇਵਾ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਦੱਸੋ। ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਇਹ ਤਾਂ ਬਹੁਤ ਸ਼ਲਾਘਾਯੋਗ ਕੰਮ ਹੈ ਜੀ ਜਿਹੜੀ ਮਤਲਬ ਸੰਸਥਾ ਕਰ ਰਹੀ ਹੈ। ਮਤਲਬ ਜਿਹੜੇ ਗਰੀਬ ਲੋਕਾਂ ਨੂੰ ਬਿਲਕੁਲ ਵੀ ਨਹੀਂ ਕੁਛ ਮਿਲ ਰਿਹਾ ਜੀ, ਜਿਵੇਂ ਸਰਕਾਰਾਂ ਵੀ ਨਹੀਂ ਧਿਆਨ ਦਿੰਦੀਆਂ, ਚਲੋ ਇਹ ਸੰਸਥਾ ਦਾ ਬਹੁਤ ਧਿਆਨ ਦਿੰਦੀਆਂ ਨੇ ਜੀ। ਤੇ ਆਪਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਸੰਸਥਾ ਦਿਨ ਰਾਤ ਦੁੱਗਣੀ ਉੱਨਤੀ ਕਰੇ।